ਏਸ਼ੀਆ ਕੱਪ ਦੇ ਵਿੱਚ ਭਾਰਤੀ ਹਾਕੀ ਟੀਮ ਨੇ ਦੱਖਣੀ ਕੋਰੀਆ ਨੂੰ ਚਾਰ ਇੱਕ ਨਾਲ ਹਰਾ ਕੇ ਕੱਪ ਆਪਣੇ ਨਾਮ ਕੀਤਾ ਹੈ ਤੇ ਸਿੱਧਾ ਵਿਸ਼ਵ ਕੱਪ ਦੇ ਵਿੱਚ ਐਂਟਰੀ ਹਾਸਲ ਕਰ ਲਈ ਹੈ। ਤੇ ਇੱਥੇ ਅੰਮ੍ਰਿਤਸਰ ਏਅਰਪੋਰਟ ਤੇ ਪਹੁੰਚਣ ਤੇ ਹਾਕੀ ਟੀਮ ਦਾ ਸ਼ਾਨਦਾਰ ਸਵਾਗਤ ਕੀਤਾ ਗਿਆ। ਇਸ ਮੌਕੇ ਭਾਰਤੀ ਹਾਕੀ ਖਿਡਾਰੀਆਂ ਦਾ ਉਹਨਾਂ ਦੇ ਚਾਹਣ ਵਾਲਿਆਂ ਵੱਲੋਂ ਸਨਮਾਨ ਕੀਤਾ ਗਿਆ ਤੇ ਫੁੱਲਾਂ ਮਾਲਾਵਾਂ ਦੇ ਨਾਲ ਉਹਨਾਂ ਦਾ ਸਵਾਗਤ ਕੀਤਾ ਗਿਆ। ਤੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਹਾਕੀ ਖਿਡਾਰੀਆਂ ਨੇ ਦੱਸਿਆ ਕਿ ਦੋ ਹਜ਼ਾਰ ਸਤਾਰਾਂ ਤੋਂ ਬਾਅਦ ਇੱਕ ਵਾਰ ਫਿਰ ਏਸ਼ੀਆ ਕੱਪ ਜਿੱਤਣਾ ਬੇਹੱਦ ਮਾਣ ਦੀ ਗੱਲ ਹੈ। ਤੇ ਨਾਲ ਹੀ ਉਹਨਾਂ ਪੰਜਾਬ ਦੇ ਵਿੱਚ ਹੜ੍ਹ ਪੀੜਤਾਂ ਬਾਰੇ ਬੋਲਦੇ ਹੋਏ ਕਿਹਾ ਹੈ ਕਿ ਪ੍ਰਭਾਵਿਤ ਇਲਾਕਿਆਂ ਦੇ ਲਈ ਵੀ ਉਹ ਹਮਦਰਦੀ ਰੱਖਦੇ ਨੇ ਤੇ ਟੀਮ ਅਤੇ ਖਿਡਾਰੀ ਹਰ ਸੰਭਵ ਤਰੀਕੇ ਦੇ ਨਾਲ ਪੀੜਤ ਪਰਿਵਾਰਾਂ ਦੀ ਮਦਦ ਕਰਨ ਦੀ ਕੋਸ਼ਿਸ਼ ਕਰਨਗੇ।
ਸਾਡੇ ਲਈ ਬਹੁਤ ਇੰਪੋਰਟੈਂਟ ਟੂਰਨਾਮੈਂਟ ਸੀਗਾ ਇਹ, ਕਿਉਂਕਿ ਇਸ ਦੇ ਥਰੂ ਹੀ ਅਸੀਂ ਕੁਆਲੀਫਾਈ ਕਰਨਾ ਸੀਗਾ ਵਰਲਡ ਕੱਪ ਲਈ। ਤੇ ਬਹੁਤ ਸਾਰੀ ਸਾਰੀ ਟੀਮ ਸਾਰੀ ਟੀਮ ਨੇ ਬਹੁਤ you know ਇਹਦੇ ਲਈ ਅ, ਮਿਹਨਤ ਕੀਤੀ ਹੈ ਤੇ ਇਹਦਾ ਫਲ ਮਿਲਿਆ ਸਾਨੂੰ, ਜਿੱਤ ਕੇ ਆਏ ਹਾਂ ਵਾਪਸ ਤੇ ਕੁਆਲੀਫਾਈ ਕੀਤਾ ਵਰਲਡ ਕੱਪ ਲਈ। ਬਹੁਤ ਬਹੁਤ ਵਧੀਆ ਲੱਗ ਰਿਹਾ।
ਪੂਰੇ ਟੂਰਨਾਮੈਂਟ ਤੋਂ ਜ਼ਿਆਦਾ ਗੋਲ ਭਾਰਤੀ ਟੀਮ ਨੇ ਕੀਤੇ, ਉਨਤਾਲੀ ਗੋਲ ਕੀਤੇ ਨੇ।
ਹਾਂਜੀ ਸਰ, ਵਧੀਆ ਗੱਲ।
ਹੁਣ ਡਾਇਰੈਕਟ ਐਂਟਰੀ ਹੋ ਚੁੱਕੀ ਵਰਲਡ ਕੱਪ।
ਜੀ ਬਿਲਕੁਲ, ਇੰਪੋਰਟੈਂਟ ਸੀਗਾ, ਜਿਵੇਂ ਕਿ ਦੱਸਿਆ ਜਾ ਰਿਹਾ, ਮੈਂ ਪਹਿਲਾਂ ਦੱਸ ਰਿਹਾ, ਕਿਉਂਕਿ ਅ, ਸਾਡੇ ਕੋਲ ਚਾਂਸਸ ਸੀਗੇ ਪ੍ਰੋ ਲੀਗ ਦੇ ਵਿੱਚ ਵੀ ਕੁਆਲੀਫਾਈ ਕਰਨ ਦੇ, ਬਟ ਉਸ ਤੋਂ ਬਾਅਦ ਇੱਕ ਇਹੋ ਜਿਹਾ ਮੇਜਰ ਟੂਰਨਾਮੈਂਟ ਹੈ ਜਿਹੜਾ ਇੰਪੋਰਟੈਂਟ ਹੈ ਸਾਡੇ ਲਈ ਤੇ ਇਹੀ ਸਾਡਾ ਮਾਈਂਡਸੈਟ ਸੀਗਾ ਕਿ ਫਸਟ ਮੈਚ ਤੋਂ ਹੀ ਆਪਣਾ ਹੰਡਰਡ ਪਰਸੈਂਟ ਦੇਵਾਂਗੇ ਤੇ step by step as a team ਅਸੀਂ ਜਿੱਤਦੇ ਰਵਾਂਗੇ ਤੇ I think Puri team ਨੇ ਬਹੁਤ ਵਧੀਆ ਪਰਫਾਰਮੈਂਸ ਕੀਤੀ ਹੈ।
ਮਿਹਨਤ ਸਰ ਰੰਗ ਲਈ ਨੌਜਵਾਨ।
ਹੰਡਰਡ ਪਰਸੈਂਟ ਜੀ, ਮਿਹਨਤ ਤੋਂ ਬਿਨਾਂ ਕੁਝ ਵੀ ਨਹੀਂ ਹੈ ਜੀ।
ਸਰ, ਪੰਜਾਬ ਦੇ ਸਰ ਬਾੜ ਵੀ ਸਰ ਕਾਫੀ ਆਈ ਹੋਈ ਹੈ ਸਰ ਲਗਾਤਾਰ ਲੋਕ।
ਜੀ ਬਿਲਕੁਲ, ਅਸੀਂ ਉੱਥੇ ਵੀ ਅ, ਜਦ ਵੀ ਕਮਰੇ 'ਚ ਜਾਂ ਕਿਤੇ ਵੀ ਬੈਠਦੇ ਸੀਗੇ ਤੇ ਬਹੁਤ ਦੁੱਖ ਦੀ ਘੜੀ ਹੈ, ਬਟ I think ਆਪਾਂ ਚੜ੍ਹਦੀ ਕਲਾ ਵਾਲੇ ਲੋਕ ਆ ਤੇ ਜੇ ਮਹਾਰਾਜ ਨੇ ਆਹ ਦਿਨ ਦਿਖਾਏ ਆ ਤੇ ਆਪਾਂ ਇਹਨਾਂ ਨੂੰ ਸਹੀ ਵੀ ਕਰਾਂਗੇ, ਮਹਾਰਾਜ ਨੇ ਵੀ ਸਹੀ ਕਰਨੇ, ਬਟ ਇਕਜੁੱਟ ਹੋ ਕੇ ਇਹ ਸਭ ਕੁਝ ਸਹੀ ਹੋਣਾ ਹੈ ਤੇ ਉਮੀਦ ਕਰਦੇ ਹਾਂ ਕਿ ਸਾਰੇ ਲੋਕ, ਅਸੀਂ ਦੇਖ ਰਹੇ ਹਾਂ, ਤੁਸੀਂ ਇੰਟਰਨੈਟ ਤੇ ਦੇਖ ਰਹੇ ਹੋਗੇ ਕਿ ਇੱਕ ਦੂਜੇ ਨਾਲ ਲੋਕ ਖੜ ਰਹੇ ਨੇ, ਸਪੋਰਟ ਕਰ ਰਹੇ ਨੇ ਤੇ ਉਮੀਦ ਕਰਦੇ ਹਾਂ ਕਿ ਇਹ ਦਿਨ ਮਹਾਰਾਜ ਦੀ ਮਿਹਰ ਨਾਲ ਸਭ ਸਭ ਠੀਕ ਹੋ ਜਾਊ।
ਤੁਹਾਡੇ ਵੱਲੋਂ ਸਰ ਮਦਦ ਕਹਿਣਾ ਚਾਹੋ?
ਭਾਈ, ਬਹੁਤ ਖੁਸ਼ੀ ਹੋ ਰਹੀ ਹੈ ਕਿਉਂਕਿ ਅੱਠ ਸਾਲਾਂ ਬਾਅਦ ਅਸੀਂ ਜਿੱਤੇ ਹਾਂ। ਲਾਸਟ ਟਾਈਮ ਅਸੀਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਜਿੱਤੇ, ਅੱਜ ਇਸ ਵਾਰ ਅਸੀਂ ਕੋਰੀਆ ਨੂੰ ਫਾਈਨਲ ਦੇ ਵਿੱਚ ਚਾਰ ਇੱਕ ਨਾਲ ਹਰਾ ਕੇ ਵਰਲਡ ਕੱਪ ਲਈ ਕੁਆਲੀਫਾਈ ਕੀਤਾ। ਬਹੁਤ ਖੁਸ਼ੀ ਹੋ ਰਹੀ ਆ। ਬਸ ਹੁਣ ਇਹੀ ਟੀਚਾ ਕਿ ਅੱਗੇ ਆਪਣਾ ਵਰਲਡ ਕੱਪ ਲਈ ਤਿਆਰੀ ਕਰੀਏ, ਵਧੀਆ ਉੱਥੇ ਪਰਫਾਰਮੈਂਸ ਲਿਆਈਏ ਜੀ।
ਭਾਈ, ਉਨਤਾਲੀ ਗੋਲ ਕੀਤੇ ਪੂਰੇ ਟੂਰਨਾਮੈਂਟ ਦੇ ਵਿੱਚ।
ਹਾਂਜੀ ਬਿਲਕੁਲ ਜੀ, ਪੂਰੀ ਟੀਮ ਨੇ ਅੱਜ ਬ- ਇਸ ਟੂਰਨਾਮੈਂਟ ਬਹੁਤ ਵਧੀਆ ਜ਼ੋਰ ਲਾਇਆ, ਵਧੀਆ ਅ, ਹਰ ਮੈਚ ਬਹੁਤ ਵਧੀਆ ਰਿਹਾ। ਸਟਾਰਟਿੰਗ ਥੋੜਾ ਟਫ ਥੋੜਾ ਟਫ ਸੀਗਾ, ਬਟ ਉਸ ਤੋਂ ਬਾਅਦ ਜਿਹੜਾ ਟੀਮ ਦਾ ਮੋਮੈਂਟਮ ਬਣ ਗਿਆ, ਜਿਸ ਦੇ ਨਾਲ ਅਸੀਂ ਅ, ਜਿਹੜਾ ਚਾਈਨਾ ਨੂੰ ਸੱਤ ਮਾਰੇ, ਉਸ ਤੋਂ ਬਾਅਦ ਫਿਰ ਫਾਈਨਲ ਅਸੀਂ ਚਾਰ ਇੱਕ ਨਾਲ, ਅਸੀਂ ਚਾਰ ਇੱਕ ਨਾਲ ਜਿੱਤੇ ਹਾਂ, ਤਾਂ ਉਹ ਬਹੁਤ ਵਧੀਆ ਸੀਗਾ ਤੇ ਟੀਮ ਪੂਰੀ ਬਹੁਤ ਵਧੀਆ ਖੇਡੀ ਇਸ ਟੂਰਨਾਮੈਂਟ ਦੇ ਵਿੱਚ ਤੇ ਆਪਣੇ ਜਿੰਨੇ ਵੀ ਪੰਜਾਬੀ ਸਾਰੇ ਉਹਨਾਂ ਨੇ ਵੀ ਬਹੁਤ ਜ਼ੋਰ ਲਾਇਆ ਜੀ।
ਭਾਈ, world cup direct qualification ਹੋ ਚੁੱਕੀ ਹੈ।
ਯੈਸ ਬਿਲਕੁਲ ਜੀ, ਕਿ ਹੁਣ ਇੱਕ ਸੀਗਾ ਪਹਿਲੇ ਇਹੀ ਟਾਰਗੇਟ ਸੀਗਾ ਸਾਡਾ ਮੇਨ ਤੋਂ ਕਿ ਅਸੀਂ ਵਰਲਡ ਕੱਪ ਲਈ ਕੁਆਲੀਫਾਈ ਕਰਨਾ ਤੇ ਉਹ ਸਾਡਾ ਹੁਣ ਟਾਰਗੇਟ ਇਹ ਤੋਂ ਪੂਰਾ ਹੋਇਆ, ਜਿੱਤ ਗਏ। ਹੁਣ ਅੱਗੇ ਇਹੀ ਆ ਕਿ ਅੱਗੇ ਜਿਹੜੇ ਆਉਣ ਵਾਲੇ ਟੂਰਨਾਮੈਂਟਸ ਹੈਗੇ ਆ, ਉਹ 'ਚ ਵਧੀਆ ਪਰਫਾਰਮ ਕਰੀਏ ਤੇ ਵਰਲਡ ਕੱਪ ਦੇ ਵਿੱਚ ਜਿਹੜੇ ਪੰਜਾਹ ਸਾਲ ਦੇ ਵਿੱਚ ਹਜੇ ਤੱਕ ਅਸੀਂ ਵਰਲਡ ਕੱਪ ਨਹੀਂ ਜਿੱਤਿਆ, ਉਹਨੂੰ ਜਿੱਤੀਏ।
ਭਾਈ, ਆਖਰੀ।
ਥਿੰਕ ਕਿ ਜ਼ਰੂਰ ਭਾਜੀ, ਕਿ ਜਿੰਨਾ ਵੀ ਸਾਡੇ ਤੋਂ ਹੋ ਹੋ ਸਕਦਾ ਹੈ ਓਨਾ। ਤੇ ਮੈਂ ਸਾਰਿਆਂ ਨੂੰ ਇਹੀ ਬੇਨਤੀ ਯਾਰ ਮੈਂ ਸਾਰਿਆਂ ਨੂੰ ਇਹੀ ਬੇਨਤੀ ਆ ਕਿ ਜਿਹੜੇ ਉੱਥੇ ਪਹੁੰਚ ਨਹੀਂ ਸਕਦੇ ਹੈਗੇ ਆ, ਸੋਸ਼ਲ ਮੀਡੀਆ ਤੇ ਜਿੰਨੀ ਅਵੇਅਰਨੈਸ ਹੋ ਸਕਦੀ ਆ, ਉਹ 'ਚ ਆਪਣਾ ਹੰਡਰਡ ਪਰਸੈਂਟ ਦਿਓ ਤੇ ਇਮੋਸ਼ਨਲੀ ਹੋ ਕੇ ਨਹੀਂ, ਬਟ ਜਿੰਨਾ ਵੀ ਤੁਹਾਡੇ ਕੋਲ ਜੇ ਤੁ- ਤੁਸੀਂ ਪੈਸੇ ਦੇ ਸਕਦੇ ਆ ਜਾਂ ਉੱਥੇ ਪਹੁੰਚ ਸਕਦੇ ਆ, ਤੇ ਉੱਥੇ ਜਾਓ please।
Bureau report, Jagbani T V.